ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਣੀ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਝੋਰੜ, ਜ਼ਿਲਾ ਸ਼੍ਰੀ ਮੁਕਤਸਰ ਸਾਹਿਬ। ਬਾਈ ਕੋਲੇ ਰੋਟਾਵੇਟਰ ਦੇ ਉੱਪਰਲੀ ਮਸ਼ੀਨ ਵਿਕਾਊ ਆ। 7 ਫ਼ੁੱਟਾ ਰੋਟਾਵੇਟਰ ਹੈ, ਉਹਦੇ ਉੱਪਰਲੀ ਮਸ਼ੀਨ ਵਿਕਾਊ ਆ। ਤੇ ਪੁੱਛਦੇ ਹਾਂ ਆਪਾਂ ਬਾਈ ਤੋਂ, ਲੈਂਦੇ ਹਾਂ ਜਾਣਕਾਰੀ ਸਾਰੀ। ਹਾਂ ਬਾਈ ਜੀ, ਕਿੰਨੇ ਫੁੱਟ ਰੋਟਾਵੇਟਰ ਦੀ ਆ?
ਬਾਈ, ਇਹ 7 ਫੁੱਟੇ ਰੋਟਾਵੇਟਰ ਦੀ ਮਸ਼ੀਨ ਆ ਉਤਲੀ।
ਠੀਕ ਹੈ ਜੀ।
ਜਦੋਂ ਆਪਾਂ ਲਿਆ ਸੀ ਉਦੋਂ ਹੀ ਨਵੀਂ ਦੀ ਉਵੇਂ ਹੀ ਲਾਹ ਕੇ ਰੱਖਤੀ ਸੀ।
ਅੱਛਾ, ਇੱਕ ਵਾਰੀ ਵੀ ਨਹੀਂ ਯੂਜ਼ ਕੀਤੀ?
ਜਮਾਂ ਯੂਜ਼ ਨਹੀਂ, ਪਿਸਤੌਲਾਂ ਤੋਂ ਰੰਗ ਵੀ ਨਹੀਂ ਲੱਥਾ ਹਜੇ ਤਾਈਂ।
ਠੀਕ ਹੈ, ਠੀਕ ਹੈ।
ਜੇ ਕਿਸੇ ਵੀਰ ਨੇ ਲੈਣੀ ਆ।
ਠੀਕ ਹੈ।
ਕਈ ਵਾਰੀ ਹੁੰਦੀ ਹੈ ਮਸ਼ੀਨ ਦੀ, ਉਤਲੀ ਮਸ਼ੀਨ ਦੀ ਗਲ ਜਾਂਦੀ ਹੈ ਖੁਰਲੀ ਦੁਬਾਰਾ।
ਠੀਕ ਹੈ।
ਆਪਾਂ ਉਹ ਜਿਹੇ ਰੇਟ ਨਾਲ ਦੇ ਦਾਂਗੇ, ਕੋਈ ਚੱਕਰ ਨਹੀਂ ਵੀ ਜੇ ਕੱਲੀ ਖੁਰਲੀ ਦੇਣੀ ਆ।
ਅੱਛਾ, ਕੱਲੀ ਖੁਰਲੀ ਦੇਣੀ ਆਪਾਂ?
ਪਿਸਤੌਲ ਪਸਤੂਲ ਬਿਲਕੁਲ ਨਵੇਂ, ਵਿੱਚ ਪੋਰੇ ਵੀ ਜਮਾਂ ਨਵੇਂ ਹੀ ਪਏ ਆ ਇਹਦੇ।
ਠੀਕ ਹੈ, ਠੀਕ ਹੈ।
ਜਮਾਂ ਨਹੀਂ ਲਾਈ ਮਸ਼ੀਨ ਇਹ।
ਠੀਕ ਹੈ।
ਜੇ ਕਿਸੇ ਵੀਰ ਨੂੰ ਚਾਹੀਦੀ ਹੋਵੇ ਤਾਂ ਉਹ ਲਿਜਾ ਸਕਦਾ।
ਠੀਕ ਹੈ, ਇੱਕ ਵਾਰੀ ਚੈੱਕ ਕਰਾ ਦੇਣਾ ਤੁਹਾਨੂੰ ਮੈਂ ਦੋਸਤੋ। ਲਓ ਤੁਸੀਂ ਦੇਖ ਲਓ ਵੀ ਰੰਗ ਰੁੰਗ ਮਾੜਾ ਮੋਟਾ ਜਿਹਾ ਤਾਂ ਆਪਾਂ ਕਹਿ ਦਿੰਦੇ ਹਾਂ ਜਿਵੇਂ ਜੰਗਾਲ ਵਗੈਰਾ, ਤੇ ਵੀ ਐਂ ਨਹੀਂ ਆਪਾਂ ਕਹਿੰਦੇ ਵੀ ਪੂਰਾ ਰੰਗ ਲੱਥਾ, ਥੱਲੋਂ ਹੀ ਆ ਉਹ ਵੀ ਮਾੜੀ ਮੋਟੀ। ਤੇ ਅੰਦਰੋਂ ਵੀ ਤੁਹਾਨੂੰ ਦਿਖਾ ਦਿੰਨਾ, ਪੈਪ ਵੀ ਪਏ ਆ ਵਿੱਚ, ਤੁਸੀਂ ਚੈੱਕ ਕਰ ਲਓ, ਜਮਾਂ ਨਵੀਂ ਪਈ ਆ। ਬਾਈ ਕਹਿੰਦਾ ਇੱਕ ਵਾਰੀ ਵੀ ਨਹੀਂ ਲਾਈ, ਜਿਵੇਂ ਲਿਆਂਦਾ ਸੀ ਰੋਟਾਵੇਟਰ ਲਾ ਲਿਆ ਬਾਈ ਕਹਿੰਦੇ, ਤੇ ਇੱਕ ਵਾਰੀ ਨਹੀਂ, ਸਾਂਭੀ ਪਈ ਆ ਉਦੋਂ ਦੀ। ਬਾਈ ਜੀ, ਆਪਣਾ ਨੰਬਰ ਬੋਲ ਦੀਂ।
ਆਪਣਾ ਨੰਬਰ ਹੈ 98772 43240।
43240।
ਹਾਂ, ਕੱਲ੍ਹ ਹੀ ਬਾਹਰ ਕੱਢੀ ਕਮਰੇ ਚੋਂ ਇਹ, ਮੈਂ ਚਲੋ ਸੇਲ ਕਰ ਦਿੰਦੇ ਆ।
ਠੀਕ ਹੈ। ਲਓ ਵੀ ਦੋਸਤੋ, ਜਿਹੜੇ ਵੀਰ ਨੇ, ਭਰਾ ਨੇ, ਜ਼ਿਮੀਂਦਾਰ ਭਰਾ ਨੇ ਆਪਣੇ ਨੇ ਲੈਣੀ ਹੈ ਕਿਸੇ ਨੇ ਵੀ, ਤੇ ਤੁਸੀਂ ਬਾਈ ਦਾ ਨੰਬਰ ਆਪਾਂ ਲੈ ਤਾ, ਸਕਰੀਨ ਤੇ ਵੀ ਚਲਾਵਾਂਗੇ ਨੰਬਰ, ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਰੇਟ ਬਾਈ ਕਹਿੰਦਾ ਮੈਂ ਫੋਨ ਤੇ ਕਰਨਾ। ਠੀਕ ਹੈ ਦੋਸਤੋ, ਜੇ ਆਪਣੀ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ, ਆਪਣੇ ਪੇਜ ਨੂੰ ਫੋਲੋ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀ ਜ਼ਿਮੀਂਦਾਰ ਭਰਾ ਦਾ ਫਾਇਦਾ ਹੋ ਸਕੇ। ਠੀਕ ਹੈ ਦੋਸਤੋ, ਧੰਨਵਾਦ।